ਅੱਜ ਤੋਂ ਪਹਿਲਾਂ ਕਦੀ ਵੀ ਤੁਸੀਂ ਇੱਦਾਂ ਦਾ ਵਲੌਗ ਨਹੀਂ ਦੇਖਿਆ। ਅੱਜ ਜਰਮਨ ਦੀ ਤੁਹਾਨੂੰ ਸੈਰ ਕਰਾਉਂਦੇ ਹਾਂ ਸਵੇਰ ਸਵੇਰ ਦੀ। ਸਵੇਰੇ ਸਵੇਰੇ ਵੱਜੇ ਆ ਕੋਈ 7, 7:15 ਹੋ ਗਏ ਆ ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਕਿੱਦਾਂ ਆਲੇ ਦੁਆਲੇ ਚਿੜੀਆਂ ਚਹਿਕਣ ਡਈਆਂ ਸੀ। ਕੋਈ ਜੀਅ ਨਹੀਂ, ਕੋਈ ਪਰਿੰਦਾ ਨਹੀਂ। ਸਾਡੀ ਗਲੀ ਆ ਤੇ ਪੁਰਾਣੇ ਪੁਰਾਣੇ 500-500 ਸਾਲ ਪੁਰਾਣੇ ਘਰ ਦੇਖੋ, ਕੱਚੀਆਂ ਕੰਧਾਂ ਤੇ ਵਿੱਚ ਬਾਲੇ ਗੱਡੇ ਆ, ਐਂ ਪੁਰਾਣੇ ਟਾਈਪ ਦੇ ਘਰ ਜਿੱਦਾਂ ਆਮ ਪਿੰਡ ਹੁੰਦੇ ਆ। ਕੱਚੀਆਂ ਸੀ ਕੰਧਾਂ, ਉਹਦਾ ਛੋਟਾ ਜਿਹਾ ਦਰ ਸੀ। ਘੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ, ਮੰਜਾ ਡਾਹੁਣਾ ਪੈਣਾ ਵਿਹੜੇ ਵਿੱਚ ਘਰ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪੈਣਾ ਜੇ ਤੈਨੂੰ ਕਰਨਾ ਪੇਂਡੂ ਨਾਲ ਪਿਆਰ। ਤੇ ਪਿੰਡਾਂ ਦੀਆਂ ਗੱਲਾਂ ਬਾਤਾਂ ਭਾਵੇਂ ਪੰਜਾਬ ਤੇ ਭਾਵੇਂ ਇੱਥੇ ਆ, ਇਹ ਸੇਮ ਹੀ ਆ। ਕਿੱਦਾਂ ਦਾ ਟਰੱਕ ਆ ਗਿਆ, ਲੱਕੜਾਂ ਲੈਣ ਚੱਲਿਆ ਸਵੇਰੇ ਸਵੇਰੇ। ਕਿਹੜੇ ਪਿੰਡ ਤੋਂ ਵੀਡੀਓ ਵੇਖਣ ਡਿਆ ਤੇ ਕਿੱਦਾਂ ਲੱਗਣ ਡਿਆ ਜਰਮਨ ਸਵੇਰ ਸਵੇਰ ਦਾ? ਐਂ ਹਰ ਗਲੀ ਦਾ ਨਾਂ ਨੰਬਰ ਆ। ਮੱਠੀ ਮੱਠੀ ਠੰਡ ਆ ਤੇ ਥੋੜ੍ਹੀ ਥੋੜ੍ਹੀ ਲੋ ਲੱਗ ਰਹੀ ਆ। ਇੰਡੀਆ ਹੁੰਦਾ ਤੇ ਜ਼ਰੂਰ ਗੁਰਦੁਆਰਿਆਂ ਦੀ ਆਵਾਜ਼ਾਂ ਆਉਣੀਆਂ ਸੀਗੀਆਂ, ਬਾਬਿਆਂ ਦੀਆਂ, ਹੈ ਨਾ। ਕੋਈ ਦੁੱਧ ਲੈ ਕੇ ਜਾਣ ਡਿਆ, ਕੋਈ ਪੱਠੇ ਲੈ ਕੇ ਜਾਣ ਡਿਆ, ਕੋਈ ਕਿਸ ਤਰ੍ਹਾਂ। ਪਰ ਇੱਥੇ ਕੰਮ ਥੋੜ੍ਹਾ ਜਿਹਾ ਹੋਰ ਆ। ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਸ਼ਹਿਰ ਦੇ ਵਿੱਚ ਨਾ ਇੱਕ ਮੇਲਾ ਲੱਗਣਾ, ਉਹਨੂੰ ਕਹਿੰਦੇ ਆ ਡੁੱਚ ਵਿੱਚ ਜਰਮਨੀ ਦੀ ਭਾਸ਼ਾ 'ਚ ਓਸਟਨ ਤਾਗ, ਆਂਡਿਆਂ ਦਾ ਦਿਨ। ਤੇ 18 ਤਰੀਕ ਤੱਕ ਮੇਲਾ ਵਾ। ਤੇ ਆਹ ਦੇਖੋ, ਇਹਨਾਂ ਆਂਡੇ ਹੀ ਆਂਡੇ ਲਾ ਛੱਡੇ ਆ ਤੇ ਇਹਨੂੰ ਓਸਟਨ ਵੀ ਕਹਿੰਦੇ ਆ। ਤੇ ਪਿੰਡ ਦਾ ਆਹ ਚੌਂਕ ਆ, ਗਰਮੀਆਂ ਵਿੱਚ ਬੜੀ ਰੌਣਕ ਹੁੰਦੀ ਆ, ਬੜੇ ਬਾਬੇ ਇੱਥੇ ਬਹਿੰਦੇ ਆਲੇ ਦੁਆਲੇ। ਤੇ ਆਜੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਇੱਕ 1000 ਸਾਲ ਪੁਰਾਣੀ ਚਰਚ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਪੁਰਾਣੇ ਪੱਥਰਾਂ ਦੀ ਬਣੀ ਹੋਈ ਆ। ਆਓ ਦੇਖੋ, ਪੂਰੇ 7 ਵਜੇ ਆ ਤੇ ਇੰਡੀਆ ਦਾ ਇਸ ਟਾਈਮ ਜਦੋਂ ਤੇ ਵੀਡੀਓ ਬਣ ਰਹੀ ਉਸ ਟਾਈਮ 7 ਤੇ 10, 10:30, 11 ਵੱਜ ਗਏ ਸੀਗੇ। ਇੱਧਰ ਦੇ ਚਾਹ ਪਾਣੀ ਪੀਣਾ ਤੇ ਪਿੰਡ ਵਾਲੇ ਪੀ ਬੈਠੇ ਆ। ਨਾਲੇ ਬੱਚਾ ਸਕੂਲੇ ਛੱਡਣ ਜਾਣਾ ਸੀ ਤੇ ਨਾਲੇ ਤੁਹਾਨੂੰ ਮੈਂ ਕਿਹਾ ਵੀ ਦਿਖਾ ਦਈਏ। ਆਹ ਵਾ ਪਿੰਡ ਦੀ ਸਰਕਾਰੀ ਬੱਸ। ਤੇ ਵੇਖੋ, ਬੱਸ ਦੇ ਸਟਾਪ 'ਤੇ ਚੜ੍ਹਨ ਤੋਂ ਪਹਿਲਾਂ ਰਸਤਾ ਬਣਿਆ। ਤੇ ਹੁਣ ਜਿੱਦਾਂ ਆ ਰਹੀ ਆ, ਪੱਤਝੜ ਲੰਘ ਗਈ ਤੇ ਨਵੇਂ ਪੱਤੇ ਆ ਰਹੇ ਹੁਣ। ਤੇ ਇੰਨੇ ਇੰਨੇ ਸੋਹਣੇ ਫੁੱਲ ਆ, ਉਹ ਚਿੱਟੇ ਚਿੱਟਿਆਂ ਦੀ ਖਾਸ ਨਿਸ਼ਾਨੀ ਨੇ ਸੇਬਾਂ ਦਾ ਬੂਟਾ ਹੁੰਦਾ। ਆਹ ਵੇਖੋ, ਕੁਦਰਤ ਦੀ ਗੱਲ ਆ, ਆਹ ਵੱਡੇ ਰੁੱਖ ਨੂੰ ਹਾਲੇ ਤੱਕ ਕੋਈ ਪੱਤੇ ਨਹੀਂ ਆਏ ਕਿਉਂਕਿ ਬਰਫ਼ ਨੇ ਸਾਰਾ ਲਿਚ ਗੜਿਚ ਕਰ ਛੱਡਿਆ। ਤੇ ਆਹ ਪਿੰਡ ਦਾ ਚੌਂਕ ਆ ਬਹਿਣ ਬੂਹਣ ਨੂੰ, ਇੱਥੇ ਸਿਗਰਟਾਂ ਬੱਤੀਆਂ ਪੀਂਦੇ, ਨਾਲੇ ਬੀਰਾਂ ਸ਼ੀਰਾਂ ਲਾਉਂਦੇ ਆ। ਆਓ ਪਹਾੜੀ 'ਤੇ ਅਸੀਂ ਰਹਿੰਦੇ ਹਾਂ, ਇਹ ਸਾਡਾ ਪਹਾੜੀ ਏਰੀਆ ਤੇ ਆਹ ਠੰਡ ਕਰਕੇ ਅੰਦਰ ਲੱਕੜਾਂ ਬਾਲੀਆਂ ਗਈਆਂ ਤੇ ਉਹਦਾ ਧੂੰਆਂ ਵਾ। ਧੂੰਏਂ ਆਪਣੇ ਪਿੰਡਾਂ 'ਚ ਵੀ ਨਿਕਲਦੇ ਹੁੰਦੇ ਹੁਣ, ਹੁਣ ਤਾਂ ਪਤਾ ਨਹੀਂ ਪਾਥੀਆਂ ਪੂਥੀਆਂ ਬਾਲਦੇ ਆ ਜਾਂ ਕਿੱਦਾਂ। ਪਰ ਆਹ ਵੇਖੋ, ਫੁੱਲ ਬਹੁਤ ਪਿਆਰੇ ਲੱਗਣ ਡੇ, ਇਹ ਸੇਬਾਂ ਦਾ ਬੂਟਾ ਕਹਿ ਸਕਦੇ ਇਹਨੂੰ। ਤੇ ਆਹ ਵਿੱਦਿਆ ਪੜ੍ਹਾਈ ਸਾਰੇ 6 ਮਹੀਨੇ ਹੀ ਲਗਾਤਾਰ ਇੱਦਾਂ ਰਹਿੰਦੀ ਆ। ਪੁਰਾਣੇ ਘਰ ਦੇਖੋ, ਕਈ ਗੋਰੇ ਇੱਥੋਂ ਜਾ ਚੁੱਕੇ ਆ, ਕਈ ਨਵੇਂ ਆ ਗਏ, ਕਈ ਪੁਰਾਣੇ ਘਰ ਆ ਤੇ ਕਈ ਕਿਸ ਤਰ੍ਹਾਂ। ਪਰ ਆਪਣਾ ਫਰਜ਼ ਹੁੰਦਾ ਬਾਬੇ ਵੀ ਤੁਹਾਨੂੰ ਸਵੇਰੇ ਸਵੇਰੇ ਕੋਈ ਜਰਮਨ ਦੀ ਉਹ ਚੀਜ਼ ਦਿਖਾ ਲਈਏ, ਉਹ ਗੱਲਬਾਤ ਕਰੀਏ ਕਿ ਜਿਹੜਾ ਘਰ ਬੈਠਿਆਂ ਤੁਹਾਨੂੰ ਲੱਗੇ ਕਿ ਬਾਈ ਕੰਧ ਓਹਲੇ ਪਰਦੇਸ ਕਹਿੰਦੇ ਆ ਵੀ ਅਸੀਂ ਵੇਖ ਵੀ ਲਿਆ ਕਿੱਦਾਂ। ਆਹ ਦੇਖੋ, ਆਪਣੇ ਇੰਡੀਆ ਵੀ ਵੇਖਿਆ ਨਾ, ਕਈ ਵਾਰੀ ਢਾਰੇ ਬਣੇ ਹੁੰਦੇ ਆ ਜਾਂ ਡੰਗਰਾਂ ਵਾਲਾ ਬਰਾਂਡਾ, ਜਾਂ ਪਹਿਲਾਂ ਦੇ ਸਿਸਟਮ ਦੇਖ ਲਓ, ਪਹਿਲਾਂ ਕਿੱਦਾਂ ਦੇ ਘਰ ਹੁੰਦੇ ਸੀਗੇ। ਤੇ ਆਹ ਇੱਕ ਤੁਰਕੀ ਦਾ ਰੈਸਟੋਰੈਂਟ ਆ, ਢਾਬਾ ਜਿਹਨੂੰ ਕਹਿੰਦੇ, ਇੱਕ ਆਪਣਾ ਵੀ ਉੱਧਰ ਹੈਗਾ। ਬਸ ਇੱਦਾਂ ਹੀ ਹੱਸਦੇ ਖੇਡਦਿਆਂ ਵੀ ਜ਼ਿੰਦਗੀ ਕੱਟ ਕੁੱਟ ਲੈਣੀ ਆ ਅਤੇ ਬਸ ਫੇਸਬੁੱਕ ਨੂੰ ਇੱਕ ਚੰਗੇ ਰਸਤੇ ਪਾਇਆ ਵਾ ਕਿ ਲੜਾਈ ਝਗੜੇ ਨਾਲੋਂ ਇਹੋ ਜਿਹੀਆਂ ਵੀਡੀਓ ਸਭ ਤੋਂ ਵਧੀਆ ਕਿ ਤੁਸੀਂ ਦੇਖਿਓ ਵੀ ਕਿੱਦਾਂ ਸਫਾਈ ਆ, ਕਿੱਦਾਂ ਸਾਫ਼ ਸੁਥਰੇ ਘਰ ਆ, ਕਿੱਦੀਆਂ ਗੋਰੀਆਂ ਮੇਮਾਂ ਗੱਡੀਆਂ ਦੀਆਂ ਚੀਕਾਂ ਕਢਾਉਂਦੀਆਂ। ਅਤੇ ਸਾਡੇ ਉੱਥੇ ਇਹ ਫਰਕ ਆ ਵੀ ਆਪੋ ਆਪਣਾ ਬੰਦਾ ਰੁੱਝਿਆ ਹੋਇਆ ਵਾ। ਉੱਥੇ ਸਿਰਫ ਜ਼ਿਆਦਾ ਬੀਬੀਆਂ ਜਿਹੜੀਆਂ ਵਾ ਖਾਣ ਪੀਣ ਨੂੰ ਜ਼ੋਰ ਦਿੱਤਾ ਅਤੇ ਜਾਂ ਵਾਲਾਂ ਸ਼ਾਲਾਂ ਨੂੰ ਜਾਂ ਆਪਣੇ ਲਿਚ ਕੜਿੱਚ ਫੈਸ਼ਨਾਂ ਫੂਸ਼ਨਾਂ ਨੂੰ। ਗੋਰੀਆਂ ਸਵੇਰੇ ਸਵੇਰੇ ਜੋਬਾਂ 'ਤੇ ਜਾਂਦੀਆਂ, ਕੰਮ ਕਾਰ ਕਰਦੀਆਂ। ਆਹ ਦੇਖੋ ਪੁਰਾਣੀਆਂ ਆਪਣੀਆਂ ਗਲੀਆਂ, ਪਰ ਗਲੀਆਂ ਦੇ ਵਿੱਚ ਜਿਹੜੀਆਂ ਗੱਡੀਆਂ ਨਾ ਜਰਮਨ ਦੀਆਂ, ਮੇਡ ਇਨ ਜਰਮਨੀ, ਐਂ ਉਹ ਲਾਈਆਂ ਸੜਕਾਂ 'ਤੇ ਖੜ੍ਹੀਆਂ ਕੀਤੀਆਂ। ਹਰ ਘਰ ਗੱਡੀ ਤੁਹਾਨੂੰ ਮਹਿੰਗੀ ਗੱਡੀ, ਸਾਫ਼ ਸਫਾਈ ਅਤੇ ਰੰਗ ਹੋਇਆ ਘਰ ਨੂੰ ਵੇਖਣ ਨੂੰ ਮਿਲੂਗਾ। ਆਹ ਪੱਥਰ ਵੇਖੋ ਕਿੰਨਾ ਪੁਰਾਣਿਆਂ ਟਾਈਮਾਂ ਦਾ ਲਾਇਆ, ਸੀਵਰੇਜ ਪਾਏ ਆ, ਬੱਤੀਆਂ ਬੁੱਤੀਆਂ ਆਉਣ ਡੀਆਂ। ਹੁਣ ਗਰਮੀਆਂ ਦੇ ਵਿੱਚ ਆਹ ਜਿਹੜਾ ਵਿਊ ਆ ਨਾ, ਇੱਕ ਨਹਿਰ ਪੈਂਦੀ ਆ ਇੱਥੇ, ਉਹ ਅੱਗੇ ਢਾਬਾ ਆਪਣੇ ਵਾਲਾ ਵੀ ਹੈਗਾ, ਨਹਿਰ ਪੈਂਦੀ ਆ ਅਤੇ ਇਕੱਲਾ ਪੰਜਾਬੀ ਇੱਥੇ ਮੈਂ ਰਹਿੰਦਾ। ਸਵੇਰੇ ਸਵੇਰੇ ਦਿਲ ਕਰਦਾ ਕਿ ਯਾਰ ਜਿੱਦਾਂ ਅਸੀਂ ਜਾਂਦੇ ਹੁੰਦੇ ਸਵੇਰੇ ਸਵੇਰੇ ਸਕੂਲੇ ਬਟਾਲੇ ਪੜ੍ਹਨ, ਨਾਲ ਡੋਣੇ ਬੱਧੇ ਹੋਣੇ ਦੁੱਧ ਵਾਲੇ ਅਤੇ ਨਾਲ ਇੱਦਾਂ ਹੀ ਬਸ ਪੈਡਲ ਮਾਰਦੇ ਜਾਣਾ, ਯਾਦਾਂ ਰਹਿ ਜਾਣੀਆਂ। ਹੈਂ, ਉਹ ਪੰਜਾਬ ਸੀਗਾ। ਇਹ ਸਿਰਫ ਇੱਕ ਪੰਜਾਬੀ ਮੈਂ ਵਾਂ ਇੱਥੇ, ਅਤੇ ਉਹ ਵੀ ਪਰਨਾ ਬੱਝਾ ਵੇਖ ਕੇ ਦੂਰੋਂ ਹੀ ਗੁੱਡ ਮਾਰਨਿੰਗ ਸਤਿ ਸ਼੍ਰੀ ਅਕਾਲ ਕਹਿੰਦੇ। ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਜੀਂਦੇ ਵੱਸਦੇ ਰਹੋ।